ਭਾਗ ਉਨੱਤੀ। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਦੀ ਮਾਂ, ਉਸ ਦੀ ਸੱਸ ਤੇ ਜੱਸੀ ਸੁਖਵੀਰ ਨੂੰ ਬਾਬੇ ਕੋਲ ਲੈ ਕੇ ਜਾਂਦੇ ਨੇ। ਸੁਖਵੀਰ ਨੂੰ ਸਵੇਰੇ ਹੀ ਉਹਦੀ ਮਾਂ ਸੱਸ ਦੇ ਦੱਸੇ ਅਨੁਸਾਰ ਮਾਣੂਕੇ ਪਿੰਡ ਲਿਜਾਣ ਵਾਸਤੇ ਤਿਆਰ ਹੋਣ ਲੱਗੀ। ਬਲਦੇਵ ਵੀ ਆ ਗਿਆ ਸੀ ਕਿਉਂਕਿ ਗੱਡੀ ਉਹ ਚਲਾ ਲੈਂਦਾ ਸੀ। ਸੁਖਵੀਰ ਨੂੰ ਗੱਡੀ 'ਤੇ ਲਿਜਾਣਾ ਸੌਖਾ ਸੀ ਤੇ ਫਿਰ ਘੋਲੀਏ ਤੋਂ ਸੁਖਵੀਰ ਦੀ ਸੱਸ ਨੂੰ ਤੇ ਜੱਸੀ ਨੂੰ ਵੀ ਨਾਲ ਲੈ ਕੇ ਜਾਣਾ ਸੀ। ਰੋਟੀ ਖਾ ਕੇ ਤਿੰਨੇ ਜਣੇ ਘੋਲੀਏ ਵੱਲ ਚੱਲ ਪਏ। ਰਸਤੇ ਵਿੱਚ ਬਲਦੇਵ ਗੱਲਾਂ ਕਰ ਰਿਹਾ ਸੀ ਕਿ ਇੱਥੇ ਹੀ ਛੋਟੇ ਘੋਲੀਏ ਮੇਰੀ ਭੈਣ ਵਿਆਹੀ ਆ, ਬਹੁਤ ਚੰਗਾ ਪਰਿਵਾਰ ਆ। ਸੁਖਵੀਰ ਦੀ ਮਾਂ: ਬਾਈ ਤੇਰੇ ਸਾਹਮਣੇ ਹੀ ਆ, ਇਹਦਾ ਸਾਕ ਵੀ ਤਾਂ ਇਸੇ ਦੀ ਸਕੀ ਮਾਸੀ ਨੇ ਕਰਵਾਇਆ ਸੀ, ਐਨਾ ਕੁਝ ਦਿੱਤਾ, ਅਗਾਂਹ ਉਹ ਵੀ ਪ੍ਰਾਹੁਣੇ ਦਾ ਮਾਮਾ ਜਿਹੜਾ ਇਹਦਾ ਮਾਸੜ ਆ, ਪਰ ਖ਼ੌਰੇ ਕੀ ਭੁੰਨ ਕੇ ਬੀਜਿਆ, ਕਰਮ ਵੇਖ ਲਾ ਬਾਈ ਇਹਦੇ। ਸੁਖਵੀਰ ਚੁੱਪ ਕਰਕੇ ਬੈਠੀ ਸੀ ਕਿਉਂਕਿ ਉਹਦੀਆਂ ਗੋਲੀਆਂ ਲਈਆਂ ਹੋਈਆਂ ਸਨ। ਘੋਲੀਏ ਪਹੁੰਚੇ ਤਾਂ ਬਾਹਰ ਅੱਗੇ ਹੀ ਸੁਖਵੀਰ ਦੀ ਮਾਂ ਨੇ ਆਵਾਜ਼ ਮਾਰੀ। ਸੱਸ ਨੇ ਚਾਹ ਨੂੰ ਬਥੇਰਾ ਜ਼ੋਰ ਲਾਇਆ ਪਰ ਮਾਂ ਨੇ ਕਿਹਾ ਕਿ ਤੁਸੀਂ ਸਾਡੇ ਨਾਲ ਚੱਲੋ, ਇੰਨਾ ਹੀ ਬਹੁਤ ਆ। ਜੱਸੀ ਵੀ ਨਾਲ ਹੀ ਤੁਰ ਪਈ। ਜੱਸੀ ਨੂੰ ਵੇਖ ਸੁਖਵੀਰ ਥੋੜ੍ਹਾ ਮੁਸਕਰਾਈ। ਸੱਸ ਨੂੰ ਸੁਖਵੀਰ 'ਤੇ ਤਰਸ ਆਇਆ। ਜਦੋਂ ਦੀ ਸੁਖਵੀਰ ਵਿਆਹੀ ਆਈ ਸੀ, ਕਦੇ ਵੀ ਸੱਸ ਨੇ ਉੱਚਾ ਬੋਲ ਨਹੀਂ ਸੀ ਬੋਲਿਆ ਸੁਖਵੀਰ ਨੂੰ, ਪਰ ਭਿੰਦਰ ਨੇ ਕੋਈ ਕਸਰ ਨਹੀਂ ਸੀ ਛੱਡੀ। ਜੱਸੀ ਨੇ ਕਿਹਾ ਕਿ ਮਾਸੀ, ਆਪਾਂ ਸੁਖਵੀਰ ਦੀ ਮਾਸੀ ਕੋਲ ਆ ਹੀ ਜਾ ਹੀ ਆਈਏ ਜਾਂ ਵਾਪਸ ਆਉਂਦੇ ਆਵਾਂਗੇ। ਨਹੀਂ, ਮੇਰਾ ਕਿਤੇ ਜਾਣ ਦਾ ਮਨ ਨਹੀਂ, ਆਪਾਂ ਬਾਬਿਆਂ ਦੇ ਮੱਥਾ ਟੇਕ ਕੇ ਘਰ ਹੀ ਵਾਪਸ ਆਵਾਂਗੇ। ਸੁਖਵੀਰ ਨੇ ਇੰਨੀ ਸ਼ਰਧਾ ਨਾਲ ਮੱਥਾ ਟੇਕਿਆ ਜਿਵੇਂ ਉਹ ਬਿਲਕੁਲ ਠੀਕ ਹੋਵੇ। ਉਹ ਉੱਚੀ ਦੇਣੇ ਬੋਲੀ, ਰੱਬਾ ਮੈਨੂੰ ਪਤਾ ਮੇਰੀਆਂ ਆਂਦਰਾਂ ਤੜਫਦੀਆਂ, ਮੇਰਾ। ਮੇਰਾ ਖੂਨ ਜਿਉਂਦਾ ਜਾਗਦਾ ਏ, ਤੂੰ ਮੇਰੀ ਹਰ ਖੁਸ਼ੀ ਖੋਹੀ ਆ, ਅੱਜ ਇੱਕ ਮਾਂ ਤੇਰੇ ਕੋਲ ਝੋਲੀ ਅੱਡ ਕੇ ਭੀਖ ਮੰਗਦੀ ਆ, ਮੇਰਾ ਖੋਹਿਆ ਹੋਇਆ ਮੇਰਾ ਖੂਨ ਵਾਪਸ ਕਰ ਦੇ। ਸਾਰੇ ਹੀ ਸੁਖਵੀਰ ਵੱਲ ਵੇਖ ਰਹੇ ਸਨ। ਸੱਸ ਨੂੰ ਯਕੀਨ ਸੀ ਕਿ ਇਹ ਜ਼ਰੂਰ ਕਿਸੇ ਦਾ ਟੂਣਾ-ਟੱਪੀ ਏ ਤੇ ਤਾਂ ਹੀ ਇਹ ਬੋਲ ਰਹੀ ਆ, ਇਹਨੂੰ ਕਸਰ ਹੋਈ ਲੱਗਦੀ ਆ। ਪਰ ਜਾਣਦੀ ਸੀ ਮਾਂ ਕਿ ਸੁਖਵੀਰ ਨੇ ਇੱਕ ਪਾਪ ਕੀਤਾ। ਵਾਪਸ ਆਉਂਦਿਆਂ ਸੁਖਵੀਰ ਜਿੱਦ ਜਿੱਦ ਪੈ ਗਈ ਕਿ ਮੈਂ ਮੈਂ ਤਾਂ ਮਾਸੀ ਕੋਲ ਜਾਣਾ ਹੀ ਜਾਣਾ। ਮਾਂ ਜਾ ਕੇ ਖੁਸ਼ ਨਹੀਂ ਸੀ ਪਰ ਸੱਸ ਨੇ ਕਿਹਾ ਕਿ ਚੱਲ ਕੋਈ ਗੱਲ ਨੀ, ਲੈ ਜਾਂਦੇ ਆਂ।" ਬਲਦੇਵ ਨੇ ਘੋਲੀਏ ਨੂੰ ਗੱਡੀ ਮੋੜ ਲਈ। ਸੁਖਵੀਰ: ਜੱਸੀ ਭੈਣੇ, ਆਪਾਂ ਇੱਥੇ। ਇੱਥੇ ਇੱਕ ਨਿੱਕੀ ਜਿਹੀ ਕੁੜੀ ਵੇਖੀ ਸੀ ਮੇਲੇ ਵਿੱਚ, ਮੇਲੇ ਵੇਲੇ, ਜਿਹੜੀ ਮੈਨੂੰ ਵੇਖ ਹੱਸਦੀ ਸੀ। ਜੱਸੀ: ਮੇਰੇ ਤਾਂ ਯਾਦ ਨਹੀਂ ਭੈਣੇ। ਸੁਖਵੀਰ: ਕੁਝ ਯਾਦ ਵੀ ਰੱਖਿਆ ਕਰ। ਉਹੀ ਕੁੜੀ ਜਿਹਨੂੰ ਉਹਦਾ ਪਿਓ ਮੋਢਿਆਂ 'ਤੇ ਚੁੱਕੀ ਫਿਰਦਾ ਸੀ, ਫਿਰ ਉਹ ਟੈਂਪੂ ਵਿੱਚ ਬੈਠੇ ਸੀ, ਮੈਂ ਉਹਨੂੰ ਖੇਡਣੇ ਦਿੱਤੇ ਸੀ। ਜੱਸੀ: ਅੱਛਾ ਹਾਂ ਭੈਣੇ, ਇੱਥੇ ਹੀ ਉਤਰੇ ਸੀ ਉਹ। ਬਲਦੇਵ ਦੱਸਣ ਲੱਗਿਆ ਕਿ ਇੱਥੇ ਹੀ ਮੇਰੀ ਭੈਣ ਦਾ ਘਰ ਆ। ਮੇਰੀ ਭੈਣ ਦਾ ਟੱਬਰ ਬਹੁਤ ਵੱਡਾ, ਸੁੱਖ ਨਾਲ ਸੱਤ ਭੈਣ-ਭਰਾ ਮੇਰੇ ਭਣੋਈਏ ਵਰਗੇ, ਜਿਹਦੇ ਵਿੱਚੋਂ ਇੱਕ ਛੜਾ, ਉਹ ਵੀ ਕਮਲਾ ਹੀ ਆ ਕਿਸੇ ਥਾਂ ਦਾ। ਕੋਹੜੂ ਨੇ ਲੰਘਦੀ ਉਮਰੇ ਇੱਕ ਕੁੜੀ ਗੋਦ ਲੈ ਲਈ ਆਵਦੇ ਯਾਰ ਦੀ, ਪੰਜ-ਪੰਜ ਕਿੱਲੇ ਪੈਲੀ ਦੇ ਆਉਂਦੇ ਸੀ। ਮੇਰੀ ਭੈਣ ਨੇ ਬਥੇਰਾ ਕਿਹਾ ਕਿ ਰਹਿਣ ਦੇ ਗੋਦ ਲੈਣ ਨੂੰ, ਪਰ ਮੰਨਿਆ ਨਹੀਂ। ਹੁਣ ਸਾਰਾ ਦਿਨ ਉਹਦੀ ਉੱਛਾ-ਪੁੱਛੀ ਕਰੀ ਜਾਂਦਾ ਰਹਿੰਦਾ। ਸੁਖਵੀਰ ਦੀ ਮਾਂ ਨੇ ਕਿਹਾ ਕਿ ਚੱਲ ਕਮਲਾ ਤਾਂ ਕਾਹਨੂੰ ਆ ਭਾਈ, ਉਹਨੇ ਵੀ ਕੁਝ ਤਾਂ ਸੋਚਿਆ ਹੋਣਾ, ਚੱਲ ਜੇ ਨਹੀਂ ਸੀ ਸਰਦਾ ਇੱਕ ਜਵਾਕ ਆਵਦੇ ਭਾਈ-ਭੈਣ ਦਾ ਗੋਦ ਹੀ ਲੈ ਲੈਂਦਾ। ਬਲਦੇਵ: ਜਾ ਕੇ ਆਊਂਗਾ ਅੱਜ ਭੈਣ ਕੋਲ। ਕਿੱਥੇ ਜਿਹੇ ਆ ਆਪਣਾ ਘਰ? ਆਹ ਬੀਹੀ ਵਿੱਚ ਹੀ ਆ ਬਾਈ। ਤੂੰ ਹੁਣ ਚਾਹ ਪੀ ਕੇ ਜਾਈਂ ਆਵਦੀ ਭੈਣ ਕੋਲ। ਬਲਦੇਵ: ਨਹੀਂ, ਮੈਂ ਚਾਹ ਬਾਹਲੀ ਪੀਂਦਾ ਨਹੀਂ, ਫਿਰ ਆਪਾਂ ਮੁੜਨਾ ਵੀ ਆ, ਤੁਸੀਂ ਗੱਲਾਂ-ਬਾਤਾਂ ਕਰੋ, ਮੈਂ ਜਾ ਆਵਾਂ ਭੈਣ ਕੋਲ। ਬਲਦੇਵ ਆਪਣੀ ਭੈਣ ਕੇ ਘਰ ਚਲਿਆ ਗਿਆ। ਭੈਣ ਮੰਜੇ 'ਤੇ ਬੈਠੀ ਸੀ। ਬਲਦੇਵ ਨੂੰ ਵੇਖ ਉਹ ਬਹੁਤ ਖੁਸ਼ ਹੋਈ। ਰਸਮੀ ਗੱਲਾਂ-ਬਾਤਾਂ ਹੋਣ ਲੱਗੀਆਂ। ਬਲਦੇਵ ਨੇ ਪੁੱਛਿਆ ਕਿ ਤੇਰਾ ਦਿਓਰ ਕਿਵੇਂ ਆ, ਜਿਹਨੇ ਕੁੜੀ ਲਈ ਸੀ ਗੋਦ? ਭੈਣ: ਅੱਛਾ, ਨੇਕ ਦੀ ਗੱਲ ਕਰਦਾਂ, ਉਹ ਤਾਂ ਚੌਗੁਣਾ ਹੋਇਆ ਪਿਆ ਹੁਣ, ਪੰਜ ਕਿੱਲੇ ਲੈ ਗਿਆ ਵੰਡ ਕੇ, ਸਭ ਕੁਝ ਮਿਲਦਾ ਸੀ ਭਰਾਵਾ ਉਹਨੂੰ, ਪਰ ਜਿੱਦ ਨੀ ਛੱਡੀ, ਅਖੇ ਮੇਰਾ ਬੁਢੇਪਾ ਰੁਲ ਜਾਊ। ਬਲਦੇਵ: ਤੂੰ ਵੀ ਗੁੱਸਾ ਨਾ ਕਰੀਂ ਭੈਣੇ, ਪਰ ਤੁਸੀਂ ਵੀ ਨੇਕ ਨੂੰ ਅੱਖੀਂ ਵੇਖ ਨਹੀਂ ਸੀ ਜਰਦੀਆਂ। ਅਖੇ ਜੀ ਇਹ ਆਏਂ ਕਰਦਾ, ਆਏਂ ਕਰਦਾ, ਹੁਣ ਵੇਖ ਲਾ ਆਪ ਹੀ। ਭੈਣ: ਵਿਆਹ ਕਰਵਾ ਲੈਂਦਾ, ਗੱਲ ਹੋਰ ਸੀ, ਪਰ ਇਹ ਕੁੜੀ ਆਲਾ ਕੰਮ ਗ਼ਲਤ ਕੀਤਾ। ਬਲਦੇਵ: ਮੈਂ ਕਰਵਾਉਂਦਾ ਸੀ ਰਿਸ਼ਤਾ ਚੰਗਾ ਭਲਾ, ਤੂੰ ਹਾਮੀ ਨਹੀਂ ਭਰੀ, ਅਖੇ ਨਹੀਂ ਇਹਨੂੰ ਛੜਾ ਹੀ ਰੱਖਾਂਗੇ, ਵੇਖ ਲਾ ਹੁਣ।
ਭੈਣ: ਚੱਲ ਛੱਡ ਪਰ੍ਹਾਂ, ਆਪਾਂ ਕੀ ਲੈਣਾ, ਜਿਵੇਂ ਮਰਜ਼ੀ ਕਰੇ ਨਾ ਕਰੇ। ਹੋਰ ਤੂੰ ਦੇ ਗੱਲ ਆਵਦੀ ਬਾਈ, ਸਾਰੇ ਠੀਕ ਆ ਨਾ? ਅੱਜ ਕਿਵੇਂ ਆ ਗਿਆ ਭੈਣ ਦੇ ਘਰੇ? ਬਲਦੇਵ: ਜਿਹੜਾ ਫੌਜੀ ਆ ਮੇਰਾ ਯਾਰ, ਉਹਦੇ ਘਰਦਿਆਂ ਨੂੰ ਮਾਣੂਕੇ ਲੈ ਕੇ ਗਿਆ ਸੀ ਮੱਥਾ ਟਿਕਾਉਣ। ਭੈਣ: ਮੇਲਾ ਤਾਂ ਲੰਘ ਗਿਆ ਸੀ, ਹੁਣ ਕਿਵੇਂ? ਬਲਦੇਵ: ਇਹਨਾਂ ਦੀ ਕੁੜੀ ਬਿਮਾਰ ਸੀ, ਉਹਨੂੰ ਲੈ ਕੇ ਆਏ ਆਂ। ਭੈਣ: ਘਰੇ ਲੈ ਆਉਂਦਾ, ਚਾਹ-ਪਾਣੀ ਪੀ ਕੇ ਜਾਂਦੇ। ਓ ਹੋ, ਮੈਂ ਤਾਂ ਭੈਣੇ ਕਹਿਣਾ ਹੀ ਭੁੱਲ ਗਿਆ। ਚੱਲ ਜਾਂਦੇ ਹੋਏ ਕਹਿ ਦਿਊਂ। ਊਂ ਤਾਂ ਮੈਂ ਜਾਣਦੀ ਆਂ, ਇਹਨੇ ਆਵਦੀ ਭਾਣਜੀ ਦਾ ਸਾਕ ਕਰਾਇਆ ਫੌਜੀ ਦੀ ਕੁੜੀ ਦਾ। ਬਲਦੇਵ: ਹਾਂ, ਉਹੀ ਆ ਭੈਣੇ। ਚਾਹ ਪੀਣ ਤੋਂ ਬਾਅਦ ਬਲਦੇਵ ਬਾਹਰ ਹੀ ਨਿਕਲਿਆ ਸੀ, ਨੇਕ ਟੱਕਰ ਗਿਆ। ਬਲਦੇਵ ਨੇ ਵੇਖਿਆ ਕਿ ਉਹ ਕੁੜੀ ਨੂੰ ਸਕੂਲੋਂ ਲੈ ਕੇ ਆਇਆ ਸੀ। ਬਲਦੇਵ: ਆਹ ਕੁੜੀ ਲਈ ਆ ਤੂੰ ਗੋਦ? ਨੇਕ: ਹਾਂ ਬਾਈ, ਇਹੀ ਕੁੜੀ ਆ ਕਰਮੋ। ਮੇਰੇ ਕਰਮ ਬਦਲਣ ਵਾਲੀ ਮੇਰੀ ਰਾਣੀ ਧੀ। ਬਲਦੇਵ: ਉਦੋਂ ਮੈਂ ਤਾਂ ਤੇਰਾ ਸਾਕ ਵੀ ਕਰਾਉਂਦਾ ਸੀ, ਪਰ ਤੂੰ ਨਹੀਂ ਮੰਨਿਆ ਨੇਕ। ਨੇਕ: ਚੱਲ ਕੋਈ ਗੱਲ ਨੀਂ ਬਾਈ, ਹੁਣ ਬੀਤੀਆਂ ਗੱਲਾਂ 'ਤੇ ਪਛਤਾਉਣ ਦਾ ਕੀ ਫ਼ਾਇਦਾ। ਬਾਹਲਾ ਨਹੀਂ ਸੋਚਦਾ ਮੈਂ। ਚੱਲ ਬਾਈ, ਚਾਹ ਪੀ ਕੇ ਜਾਈਂ ਹੁਣ। ਬਲਦੇਵ: ਨਹੀਂ ਨਹੀਂ ਬਾਈ, ਚਾਹ ਤਾਂ ਮੈਂ ਪੀ ਆਇਆ। ਨੇਕ ਧੱਕੇ ਨਾਲ ਹੀ ਬਲਦੇਵ ਨੂੰ ਆਪਣੇ ਘਰ ਲੈ ਗਿਆ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਚੈਨਲ ਤੇ ਨਵੇਂ ਆ, ਹੱਥ ਜੋੜ ਕੇ ਬੇਨਤੀ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਸਟੋਰੀ ਨੂੰ ਪੂਰਾ ਸੁਣਿਆ ਕਰੋ ਤੇ ਕਮੈਂਟ 'ਚ ਮੇਰੀ ਗਲਤੀ ਵੀ ਦੱਸਿਆ ਕਰੋ। ਉਸ ਦੇ ਲਈ thank you.